ਮਾਤਾ ਕੌਸ਼ਲਿਆ ਦੇਵੀ ਜੀ ਨੇ ਜਿਹੜੇ ਕੰਮ ਨੂੰ ਹੱਥ ਪਾਇਆ, ਉਸ ਨੂੰ ਬਖੂਬੀ ਜੀ ਜਾਨ ਦੇ ਨਾਲ ਕੀਤਾ ਹੈ। ਬੱਚਿਆਂ ਦੀ ਪਰਵਰਿਸ਼, ਬੱਚਿਆਂ ਦੇ ਵਿੱਚ ਸੰਸਕਾਰ ਅਤੇ ਆਪ ਇੱਕ ਸਮਾਜ ਇੱਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਜਿਵੇਂ ਸਰਵਿਸ ਤੋਂ ਬਾਅਦ ਵੀ ਲਗਾਈ ਰੱਖਿਆ।
ਮੈਂ ਕਹੂੰਗਾ ਵੀ ਵਾਕਈ ਉਹ ਮਾਤਾ ਇੱਕ ਕਰਮਾਂ ਵਾਲੀ, ਭਾਗਾਂ ਵਾਲੀ ਮਾਤਾ ਸੀ ਕਿ ਜਦੋਂ ਕਦੇ ਵੀ ਇਸ ਇਲਾਕੇ 'ਚ ਆਉਣਾ ਤੇ ਜੇ ਅਸੀਂ ਬਾਈ ਦੇ ਨਾ ਮਿਲਣਾ ਤਾਂ ਉਹਦਾ ਸੁਨੇਹਾ ਆ ਜਾਣਾ, ਮੈਨੂੰ ਮਿਲ ਕੇ ਜਾਣਾ। ਔਰ ਖਿੜੇ ਮੱਥੇ ਮਿਲਣਾ, ਭੱਜ ਕੇ ਜੱਫੀ ਪਾ ਕੇ ਮਿਲਣਾ ਔਰ ਇਸ ਤਰ੍ਹਾਂ ਆਸ਼ੀਰਵਾਦ ਦੇਣਾ ਜਿਵੇਂ ਆਪਣੇ ਪੁੱਤਰਾਂ ਨੂੰ ਆਸ਼ੀਰਵਾਦ ਦਿੰਦੇ ਆ, ਕਿ ਇੱਕ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਆਪਣੀ ਆਪਣੀ ਮਦਰ ਸਾਡੀ ਭਾਵੇਂ ਨਹੀਂ ਰਹੀ, ਪਰ ਇੱਕ ਮਾਤਾ ਦੇ ਰੂਪ ਸਾਨੂੰ ਇੱਕ ਦੂਜੀ ਮਾਤਾ ਮਿਲੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸੀਨੀਅਰ ਕਾਂਗਰਸੀ ਆਗੂ ਅਤੇ ਮੋਹਾਲੀ ਟਾਊਨ ਵੈਂਡਿੰਗ ਕਮੇਟੀ ਦੇ ਮੈਂਬਰ ਸ਼੍ਰੀ ਜਸਵਿੰਦਰ ਸ਼ਰਮਾ ਦੇ ਮਾਤਾ ਜੀ ਸ਼੍ਰੀਮਤੀ ਕੌਸ਼ਲਿਆ ਦੇਵੀ ਬੀਤੇ ਦਿਨੀਂ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਅੰਤਿਮ ਅਰਦਾਸ ਫੇਜ਼ ਦਸ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਰਾਜਨੀਤਿਕ ਆਗੂ, ਸਮਾਜਿਕ ਆਗੂ, ਧਾਰਮਿਕ ਆਗੂ, ਰਿਸ਼ਤੇਦਾਰ ਅਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਸਾਬਕਾ ਕੇਂਦਰੀ ਮੰਤਰੀ ਸ਼੍ਰੀ ਪਵਨ ਕੁਮਾਰ ਬੰਸਲ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਬਲਬੀਰ ਸਿੰਘ ਸਿੱਧੂ, ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਸ਼੍ਰੀ ਐਚ ਐਸ ਲੱਖੀ, ਮੋਹਾਲੀ ਨਗਰ ਨਿਗਮ ਦੇ mayor Sardar Amarjit Singh Jeeti Sidhu, senior deputy mayor Sardar Amrik Singh Somal, ਮੇ ਡਿਪਟੀ ਮੇਅਰ ਸਰਦਾਰ ਕੁਲਜੀਤ ਸਿੰਘ ਬੇਦੀ ਅਤੇ ਮੋਹਾਲੀ ਰੇਹੜੀ ਫੜ੍ਹੀ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਬਿੱਟੂ ਆਪਣੇ ਸਾਥੀਆਂ ਸਮੇਤ ਪਹੁੰਚ ਕੇ ਮਾਤਾ ਕੌਸ਼ਲਿਆ ਦੇਵੀ ਨੂੰ ਸ਼ਰਧਾਂਜਲੀ ਦਿੱਤੀ। ਪੇਸ਼ ਹੈ ਇੱਕ ਰਿਪੋਰਟ।
ਸ਼ਰਮਾ ਪੀਜੀਆਈ ਦੇ ਵਿੱਚ ਮੈਨੂੰ ਲੈ ਕੇ ਗਏ ਅਤੇ ਉੱਥੇ ਮਾਤਾ ਕੌਸ਼ਲਿਆ ਦੇਵੀ ਜੀ ਨੇ ਜਿਸ ਤਰ੍ਹਾਂ ਹੁੰਮ ਹੁਮਾ ਕੇ ਮੈਨੂੰ ਸਾਰੇ EMPLOYEES ਦੇ ਨਾਲ, ਜਿਹੜੇ ਕਿ ਉੱਥੇ ਆਂਗਣਵਾੜੀ ਦੇ ਵਿੱਚ ਸਨ, ਜਿਹੜੇ ਕਿ ਡਰੈਸਿਸ ਬਣਾ ਰਹੇ ਸਨ, ਜਗ੍ਹਾ ਜਗ੍ਹਾ ਭੱਜ ਭੱਜ ਕੇ ਜਾ ਕੇ ਸਾਰਿਆਂ ਨਾਲ ਮਿਲਾਇਆ, ਉਹਨਾਂ ਨਾਲ ਵਾਕਫੀਅਤ ਕਰਾਈ ਅਤੇ ਉਹਨਾਂ ਨੂੰ ਵੋਟਾਂ ਪਾਉਣ ਦੇ ਵਾਸਤੇ ਕਿਹਾ ਅਤੇ ਉਹਨਾਂ ਦੀ ਉਹ ਮਿਹਨਤ ਦੇ ਸਦਕੇ, ਹੋਰ ਸਾਥੀਆਂ ਦੇ ਮਿਹਨਤ ਦੇ ਸਦਕੇ ਉਹ ਪਹਿਲੇ ਚੁਣਾਵ ਵਿੱਚ ਕਾਮਯਾਬ ਹੋਏ। ਉਸ ਵਕਤ ਤੋਂ ਮੈਨੂੰ ਪਤਾ ਹੈ ਕਿ ਕਿੰਨੀ ਇੱਕ ਦੇਵੀ ਰੂਪ ਮਾਤਾ ਕੌਸ਼ਲਿਆ ਦੇਵੀ ਜੀ ਨੇ ਜਿਹੜੇ ਕੰਮ ਨੂੰ ਹੱਥ ਪਾਇਆ, ਉਸ ਨੂੰ ਬਖੂਬੀ ਜੀ ਜਾਨ ਦੇ ਨਾਲ ਕੀਤਾ ਹੈ।
ਬੱਚਿਆਂ ਦੀ ਪਰਵਰਿਸ਼, ਬੱਚਿਆਂ ਦੇ ਵਿੱਚ ਸੰਸਕਾਰ ਅਤੇ ਆਪ ਇੱਕ ਸਮਾਜ ਇੱਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਜਿਵੇਂ ਸਰਵਿਸ ਤੋਂ ਬਾਅਦ ਵੀ ਲਗਾਈ ਰੱਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਉਦਾਹਰਣ ਵਾਲੀ ਗੱਲ ਹੈ। ਪਰਮਾਤਮਾ ਆਪਣੇ ਬਣਾਏ ਹੋਏ ਪੁਰਖ ਨੂੰ ਕਿਵੇਂ ਪਹਿਚਾਣਦਾ ਹੈ, ਕਿਵੇਂ ਮਾਪ ਤੋਲ, ਕਿਵੇਂ ਉਸ ਨੂੰ ਗ੍ਰੇਡ ਕਰਦਾ ਹੈ, ਉਹ ਇਨਸਾਨ ਨਹੀਂ ਜਾਣਦਾ। ਪਰ ਇਹ ਅਸੀਂ ਜ਼ਰੂਰ ਜਾਣਦੇ ਹਾਂ ਕਿਉਂਕਿ ਭਗਵਾਨ ਹਰ ਇੱਕ ਦੀ ਜ਼ਮੀਨ ਜ਼ਮੀਨ ਤੇ ਬੈਠਾ ਹੈ, ਉਸਦੀ ਜੀਭ ਤੇ ਬੈਠਾ ਹੈ। ਜੋ ਇਨਸਾਨ ਆਪਣੀ ਜ਼ੁਬਾਨ ਦੇ ਨਾਲ ਗੱਲ ਕਰਦਾ ਹੈ, ਭਗਵਾਨ ਉਹਦੇ ਵਿੱਚ ਹੁੰਦੇ ਨੇ। ਅਤੇ ਇਸ ਢੰਗ ਦੇ ਨਾਲ ਅਗਰ ਅਸੀਂ ਅੱਜ ਇੱਕ ਅੰਦਾਜ਼ਾ ਲਗਾਈਏ, ਮਾਤਾ ਜੀ ਦੇ ਜਾਣ ਤੋਂ ਬਾਅਦ ਜਿਸ ਹਿਸਾਬ ਨਾਲ ਲੋਕਾਂ ਨੇ ਉਹਨਾਂ ਨੂੰ ਆਦਰ ਦੇ ਨਾਲ ਉਹਨਾਂ ਨੂੰ ਯਾਦ ਕੀਤਾ, ਉਹਨਾਂ ਨੂੰ ਪ੍ਰਣਾਮ ਕੀਤਾ, ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕੀਤੀ, ਉਹ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਤਾ ਜੀ ਭਗਵਾਨ ਦੇ ਕਿੰਨੇ ਪਿਆਰੇ ਸਨ, ਕਿਵੇਂ ਉਹਨਾਂ ਨੂੰ ਨੇੜੇ ਸਨ। ਇੱਕ ਪਰਮਾਤਮਾ ਦੇ ਹੀ ਬਣਾਏ ਹੋਏ, ਪਰਮਾਤਮਾ ਦੇ ਹੀ ਇਨਸਾਨ ਸਨ। ਉਹ ਉਹ ਗੁਣ ਪਰਮਾਤਮਾ ਵਾਲੇ, ਉਹ ਦੈਵੀ ਗੁਣ ਉਹਨਾਂ ਦੇ ਵਿੱਚ ਸਨ ਅਤੇ ਇਹ ਪਰਿਵਾਰ ਦੇ ਵਾਸਤੇ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ। ਕਿਸੇ ਵੀ ਨਜ਼ਦੀਕੀ ਰਿਸ਼ਤੇਦਾਰ, ਸਾਕ ਸੰਬੰਧੀ ਦਾ ਚਲੇ ਜਾਣਾ ਹਮੇਸ਼ਾ ਦੁਖਦਾਈ ਹੁੰਦਾ ਹੈ, ਪਰ ਉਹ ਦੁੱਖ ਹੋਰ ਗਹਿਰਾ ਹੋ ਜਾਂਦਾ ਹੈ ਜਦ ਜਾਣ ਵਾਲਾ ਇਨਸਾਨ ਇੱਕ ਨੇਕ ਇਨਸਾਨ ਹੋਵੇ। ਪਵਨ ਸ਼ਰਮਾ ਜੀ ਦੇ ਲਈ, ਜਸਵਿੰਦਰ ਜੀ ਦੇ ਲਈ, ਭੈਣ ਪ੍ਰਵੇਸ਼ ਜੀ ਲਈ, ਹੋਰ ਸਾਰੇ ਬਹੂਆਂ, ਸਾਰੇ ਪੋਤੇ ਪੋਤਰੀਆਂ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ ਹੀ ਕਿ ਚਲੇ ਗਏ, ਪਰ ਉਹ ਸਾਰਿਆਂ ਦੇ ਵਾਸਤੇ ਇੱਕ ਅਜਿਹੀ ਘਟਨਾ ਘਟੀ ਹੈ ਜਿਹੜੀ ਕਿ ਸਹਿਣ ਦੇ ਕਾਬਿਲ ਨਹੀਂ ਹੁੰਦੀ। ਪਰ ਪਰਮਾਤਮਾ ਦਾ ਇਹੀ ਹੁਕਮ ਹੈ, ਇਹੀ ਭਾਣਾ ਹੈ, ਉਹ ਮੰਨਣਾ ਪੈਂਦਾ ਹੈ ਸਾਨੂੰ ਅਤੇ ਉਹ ਮੰਨਣ ਦੇ ਵਿੱਚ ਹੀ ਇੱਕ ਸਾਨੂੰ ਸੰਤੋਸ਼ ਮਿਲਦਾ ਹੈ। ਉਹਦੇ ਵਿੱਚ ਹੀ ਇੱਕ ਅੱਗੇ ਨੂੰ ਇੱਕ ਸਾਨੂੰ ਇੱਕ ਸੈਟਿਸਫੈਕਸ਼ਨ ਦੇ ਨਾਲ ਨਾਲ ਇੱਕ ਸਾਨੂੰ ਸਹਿਣ ਸ਼ਕਤੀ ਮਿਲਦੀ ਹੈ, ਉਹ ਜਿਹੜੀ ਕਿ ਇਸ ਮੌਕੇ ਤੇ ਜ਼ਰੂਰੀ ਹੁੰਦੀ ਹੈ।
ਵਿਆਸ ਗੱਦੀ ਤੇ ਬਿਰਾਜਮਾਨ ਪੰਡਿਤ ਜੀ ਤੇ ਮਾਤਾ ਜੀ ਨੂੰ ਸ਼ਰਧਾ ਫੁੱਲ ਭੇਟ ਕਰਨ ਲਈ ਇਕੱਤਰ ਸਾਰੀ ਸਾਧ ਸੰਗਤ ਜੀ, ਅੱਜ ਇਹ ਤੋਂ ਪਹਿਲਾਂ ਸੰਦੀਪ ਸੰਧੂ ਦੀ ਮਦਰ ਦਾ ਭੋਗ ਸੀ, ਉੱਥੇ ਵੀ ਜਾ ਕੇ ਆਏ ਹਾਂ। ਉੱਥੇ ਵੀ ਮਾਤਾ ਦਾ ਜੋ ਰੋਲ ਜਾਂ ਮਾਤਾ ਦੇ ਜੋ ਗੁਣ ਨੇ ਜਾਂ ਮਾਂ ਦੇ, ਉਹਨਾਂ ਬਾਰੇ ਬੜਾ ਵਿਸਤਾਰ ਨਾਲ ਚਾਨਣਾ ਪਾਇਆ। ਇੱਥੇ ਵੀ ਮਾਤਾ ਕੌਸ਼ਲਿਆ ਜੀ, ਮੈਂ ਕਹੂੰਗਾ ਵੀ ਵਾਕਈ ਉਹ ਮਾਤਾ ਇੱਕ ਕਰਮਾਂ ਵਾਲੀ, ਭਾਗਾਂ ਵਾਲੀ ਮਾਤਾ ਸੀ ਕਿ ਜਦੋਂ ਕਦੇ ਵੀ ਇਸ ਇਲਾਕੇ 'ਚ ਆਉਣਾ ਤੇ ਜੇ ਅਸੀਂ ਬਾਈ ਦੇ ਨਾ ਮਿਲਣਾ ਤਾਂ ਉਹਦਾ ਸੁਨੇਹਾ ਆ ਜਾਣਾ, ਮੈਨੂੰ ਮਿਲ ਕੇ ਜਾਏ।
ਔਰ ਖਿੜੇ ਮੱਥੇ ਮਿਲਣਾ, ਭੱਜ ਕੇ ਜੱਫੀ ਪਾ ਕੇ ਮਿਲਣਾ ਔਰ ਇਸ ਤਰ੍ਹਾਂ ਆਸ਼ੀਰਵਾਦ ਦੇਣਾ ਜਿਵੇਂ ਆਪਣੇ ਪੁੱਤਰਾਂ ਨੂੰ ਆਸ਼ੀਰਵਾਦ ਦਿੰਦੇ ਆ, ਕਿ ਇੱਕ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਆਪਣੀ ਆਪਣੀ ਮਾਤਾ ਸਾਡੀ ਭਾਵੇਂ ਨਹੀਂ ਰਹੀ, ਪਰ ਇੱਕ ਮਾਤਾ ਦੇ ਰੂਪ ਸਾਨੂੰ ਇੱਕ ਦੂਜੀ ਮਾਤਾ ਮਿਲੀ। ਔਰ ਜਸਵਿੰਦਰ ਜੀ ਨੇ ਕਈ ਵਾਰੀ ਮੇਰੇ ਸਾਹਮਣੇ ਜਦੋਂ ਪਿੱਛੇ ਜੇ ਉਹਨਾਂ ਥੋੜੀ ਸੋਡੀਅਮ ਦੀ ਘਾਟ ਘਾਟ ਹੋਈ ਤਾਂ ਮੈਮਰੀ ਉਹਦੀ ਥੋੜੀ ਲਾਸ ਹੋਣ ਲੱਗ ਗਈ, ਤਾਂ ਉਹ ਭੁੱਲਣ ਲੱਗ ਗਏ, ਤਾਂ ਫਿਰ ਵੀ ਯਾਦ ਕਰ ਲੈਂਦੇ ਸੀ। ਕਈ ਵਾਰੀ ਕਿੰਨੀ ਵੱਡੀ ਗੱਲ ਸੀ ਕਿ ਉਹਨਾਂ ਦੀ ਮਹਾਨਤਾ, ਜਿਹੜੀ ਮੌਤ, ਮੈਂ ਕਹਿੰਦਾ ਵੀ ਸੰਤ ਮਹਾਂਪੁਰਸ਼ਾਂ ਦੀ ਮੌਤ ਪਾਈ ਗਈ, ਬੈਠੇ ਬੈਠੇ ਕੁਰਸੀ ਤੇ ਇੱਦਾਂ ਚਲੇ ਜਾਣਾ, ਇਹ ਬਹੁਤ ਕਰਮਾਂ ਵਾਲਿਆਂ ਨੂੰ ਮੌਤ ਆਉਂਦੀ ਹੈ। ਤਾਂ ਨਹੀਂ ਆਮ ਤੌਰ ਤੇ ਬਹੁਤ ਬਜ਼ੁਰਗ ਜਿਹੜੇ ਆ, ਕਈ ਕਈ ਸਾਲ ਕਈ ਕਈ ਜਗ੍ਹਾ ਉਹਨਾਂ ਨੂੰ ਹਸਪੀਟਲ ਜਾਣਾ ਪੈਂਦਾ। ਪਰ ਮੈਂ ਇਸ ਗੱਲੋਂ ਮੰਨਦਾ, ਮਾਤਾ ਨੇ ਜੋ ਚੰਗੇ ਕਰਮ ਕੀਤੇ, ਉਹਦਾ ਫਲ ਉਹਨਾਂ ਨੂੰ ਲਾਸਟ ਵਿੱਚ ਜਾ ਕੇ ਮਿਲਿਆ। ਮੇਰਾ ਇਸ ਪਰਿਵਾਰ ਦੇ ਨਾਲ ਜਸਵਿੰਦਰ ਨਾਲ ਆਪਣਾ ਬਾਅਦ ਚ ਰਸਤਾ ਰਿਸ਼ਤਾ ਪਿਆ, ਪਰ ਪਵਨ ਜੀ ਨਾਲ ਮੇਰਾ ਜੋ ਬੰਸਲ ਸਾਹਿਬ ਇਲੈਕਸ਼ਨ ਲੜੇ ਚੰਡੀਗੜ੍ਹ ਤੋਂ, ਉਦੋਂ ਤੋਂ ਲੈ ਕੇ ਇਹ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਬਣੇ ਜਿਹੜੇ, ਉਦੋਂ ਤੋਂ ਲੈ ਕੇ ਖਾਸ ਕਰਕੇ ਮਨਜੀਤ ਸਿੰਘ ਚੌਹਾਨ ਦਾ ਜਿਹੜਾ ਇਲੈਕਸ਼ਨ ਸੀਗਾ, ਜਦੋਂ ਐਮਸੀ ਇਲੈਕਸ਼ਨ ਲੜੇ ਛਪੰਜਾ ਸੈਕਟਰ ਤੋਂ, ਉਦੋਂ ਬਹੁਤ ਨੇੜਤਾ ਹੋਈ। ਉਦੋਂ ਮੈਂ ਦੇਖਿਆ ਵੀ ਜਿੰਨਾ ਇਹਨਾਂ ਨੇ ਉਸ ਵੇਲੇ ਕੰਮ ਉਹਨਾਂ ਵਾਸਤੇ ਕੀਤਾ, ਉਹ ਬੜਾ ਕਾਬਲੇ ਤਾਰੀਫ ਸੀ। ਉਸ ਤੋਂ ਬਾਅਦ ਹੁਣ ਸ਼ਰਮਾ ਜੀ ਨੇ, ਜਸਵਿੰਦਰ ਨੇ ਤੋਂ ਮੋਹਾਲੀ ਤੋਂ ਇਲੈਕਸ਼ਨ ਇਸ ਤੋਂ ਵਾਰਡ ਤੋਂ ਲੜਿਆ, ਪਰ ਥੋੜ੍ਹੀਆਂ ਜਿਹੀਆਂ ਵੋਟਾਂ ਕਰਕੇ ਇਲੈਕਸ਼ਨ ਲੂਜ਼ ਕਰ ਗਏ। ਸਾਨੂੰ ਅਫਸੋਸ ਹੈ ਇਸ ਗੱਲ ਦਾ। ਪਰ ਅੱਜ ਵੀ ਜਿੰਨਾ ਕੰਮ ਇੱਕ ਚਾਰ ਐਮਸੀ ਜਿੰਨਾ ਕਲਾ ਜਸਵਿੰਦਰ ਸ਼ਰਮਾ ਇੱਥੇ ਆਪਣੇ ਇਲਾਕੇ ਵਿੱਚ ਕਰਵਾ ਰਿਹਾ, ਤੇ ਜਿੰਨੀ ਪਪੂਲੈਰਿਟੀ ਇਹਨੇ ਇੱਥੇ ਗੇਨ ਕੀਤੀ ਹੈ, ਸ਼ਾਇਦ ਉਹ ਕਿਤੇ ਇਸ ਨਾਲ ਹੀ ਹੋਵੇ। ਤੋ ਐਮਸੀ ਨਾ ਹੁੰਦੇ ਹੋਏ ਵੀ ਰੋਜ਼ ਲੋਕਾਂ ਨੇ ਕੰਮ ਕਰਾਉਣੇ, ਸੇਵਾ ਕਰਨੀ, ਸਮਾਜ ਸੇਵਾ ਕਰਨੀ, ਇਹ ਬਹੁਤ ਘੱਟ ਲੋਕ ਹੁੰਦੇ ਆ ਕਿ ਅੱਗੇ ਵਧਦੇ ਆ। ਪਰ ਸਾਡੇ ਵੱਲੋਂ ਵੀ ਇਹਨਾਂ ਨੂੰ ਪੂਰੀ ਪਰਿਵਾਰ ਵੱਲੋਂ ਵੀ, ਮੇਅਰ ਸਾਹਿਬ ਵੱਲੋਂ, ਸਾਰੀ ਟੀਮ ਵੱਲੋਂ, ਜਿਹੜੇ ਸਾਡੇ ਐਮਸੀ ਸਾਹਿਬਾਨ ਨੇ, ਜਸਪ੍ਰੀਤ ਗਿੱਲ ਬੈਠਾ, ਕਿ ਜਿੰਨੇ ਵੀ ਇੱਥੇ ਬੈਠੇ ਨੇ, ਉਹ ਸਾਰੇ ਐਮਸੀ ਵੀ ਸ਼ਰਮਾ ਦਾ ਸਤਿਕਾਰ ਇੱਕ ਐਮਸੀ ਨੂੰ ਵੱਧ ਕਰਦੇ ਨੇ। ਇਸ ਕਰਕੇ ਕਿਉਂਕਿ ਇਹਨਾਂ ਦਾ ਸੁਭਾਅ ਤੇ ਇਹਨਾਂ ਦੀ ਨੇਚਰ, ਇਹਦਾ ਲੋਕਾਂ ਪ੍ਰਤੀ ਜੋ ਸਨੇਹ ਹੈ, ਉਹ ਬੜਾ ਹੀ ਮੈਂ ਕਹਿੰਦਾ ਵੀ ਪ੍ਰਸ਼ੰਸਾਯੋਗ ਹੈ। ਤੇ ਅੱਜ ਇਸ ਪਰਿਵਾਰ ਨੂੰ ਜੋ ਬਹੁਤ ਵੱਡਾ ਘਾਟਾ ਮਾਤਾ ਜਾਣ ਦਾ ਪਿਆ ਹੈ, ਉਹ ਆਪਾਂ ਸਾਰਿਆਂ ਨੇ ਜਾਣਿਆ, ਕਿਸੇ ਨੇ ਕਿਸੇ ਰੁਕਣਾ ਕਿਸੇ ਨੇ ਇੱਥੇ, ਪਰ ਜਿਸ ਤਰੀਕੇ ਦੀ ਮਾਤਾ ਨੇ ਜ਼ਿੰਦਗੀ ਗੁਜ਼ਾਰੀ ਹੈ ਜਾਂ ਪਰਿਵਾਰ ਵੱਲੋਂ ਪਰਵਰਿਸ਼ ਕੀਤੀ ਗਈ ਹੈ, ਔਰ ਖਾਸ ਕਰਕੇ ਸੁਨੀਲ ਸ਼ਰਮਾ ਦੀ ਵਾਈਫ ਤੇ ਪੁੱਤ, ਬੇਟੀਆਂ ਤੇ ਭਾਈ ਸਾਹਿਬ, ਸਾਰਿਆਂ ਨੇ ਰਲ ਕੇ ਮਾਤਾ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਲਾਸਟ ਟਾਈਮ ਤੱਕ ਕਿ ਮਾਤਾ ਬਜ਼ੁਰਗ ਹੋ ਗਈ। ਪਰ ਇਹ ਬੜੀ ਵੱਡੀ ਜਾਣਕਾਰੀ ਆ, ਸਭ ਤੋਂ ਵੱਡੀ ਸੇਵਾ ਸਮਾਜ ਦੇ ਵਿੱਚ। ਆਪਾਂ ਦਸ ਵਾਰੀ ਮੱਥਾ ਰਗੜ ਲਈਏ ਮੰਦਰ ਜਾ ਕੇ ਭਗਵਾਨ ਅੱਗੇ, ਪਰ ਜਿਹੜਾ ਬੰਦਾ ਘਰੇ ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦਾ, ਉਹ ਸਮਝ ਲਓ ਵੀ ਭਗਵਾਨ ਨੂੰ ਮੱਥਾ ਟੇਕਣਾ ਵੀ ਉਹਦਾ ਕੋਈ ਬਹੁਤਾ ਬੇਅਰਥ ਆ, ਕੋਈ ਉਹਦੇ ਮਾਅਨੇ ਨਹੀਂ ਹੋਣੇ ਚਾਹੀਦੇ। ਇਸ ਕਰਕੇ ਸਾਨੂੰ ਜਿਹੜੇ ਸਾਡੇ ਬਜ਼ੁਰਗ ਨੇ, ਸਾਡੇ ਵਾਸਤੇ ਗੋਲਡ ਨੇ। ਜਿੰਨਾ ਅਸੀਂ ਸਮਾਂ ਨਾਲ ਬਿਤਾ ਲਾਂਗੇ ਉਹ ਥੋੜ੍ਹਾ ਹੈ, ਤੇ ਅਸੀਂ ਇਹਨਾਂ ਤੋਂ ਬਹੁਤ ਕੁਝ ਸਿੱਖਦੇ ਆ।
ਤੇ ਸਾਨੂੰ ਸਿੱਖਣਾ ਵੀ ਚਾਹੀਦਾ ਹੈ, ਤਾਂ ਕਿ ਸਾਡੇ ਪੁਰਾਣੇ ਸੰਸਕਾਰ ਨੇ ਜੋ ਸਾਨੂੰ ਵਿਰਾਸਤ 'ਚ ਮਿਲੇ ਨੇ, ਉਹਨਾਂ ਨੂੰ ਅਸੀਂ ਆਪਣੇ ਬੱਚਿਆਂ ਨੂੰ ਦੇਣਾ ਹੈ, ਤਾਂ ਸਾਡੀ ਸੇਵਾ ਵੀ ਤਾਂ ਹੀ ਕਰਨਗੇ ਅੱਗੇ ਜਾ ਕੇ, ਜੇਕਰ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਕੀਤੀ ਹੁੰਦੀ ਹੈ। ਤਾਂ ਇਸ ਲਈ ਅੱਜ ਜੋ ਉਹਨਾਂ ਦੀ ਡਾਟਰ ਇਨ ਲਾ ਨੇ ਇੱਕ ਮਾਂ ਦੇ ਤਰ੍ਹਾਂ ਆਪਣੀ ਸੱਸ ਦੀ ਸੇਵਾ ਕੀਤੀ ਹੈ, ਉਹਨਾਂ ਦੀ ਮੈਂ ਧੰਨਵਾਦ ਕਰਦਾ ਤੇ ਮੈਂ ਮਾਤਾ ਜੀ ਨੂੰ ਸਭ ਤੋਂ ਭੇਟ ਕਰਦਾ ਕਿ ਭਗਵਾਨ ਮਾਤਾ ਵਿਚਾਰਾ ਆਪਣਾ ਨਿਵਾਸ ਬਖਸ਼ੋ ਤੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।